ਮਾਮਲਾ ਕੁੜੀ ਦੀ شادی ਰੱਖੀ ਗਈ। ਕੁੜੀ ਤਵੀ ਪੰਜੀ ਤਰੀ ਤੇ ਚੂੜੀਆਂ ਪਾਉਣ ਨਾਲ 21 ਦੇ ਗਰਾ ਦੇਵੇ। ਅੱਛਾ। ਹਾਂਜੀ। ਕਿਹਦੇ ਨਾਲ ਗਈ? ਲੜਕੀ ਦੇ ਨਾਲ ਹੀ ਗਈ। ਲੱਟੀ ਉਹਦੀ ਦੋਸਤ ਦੀ। ਸਕੂਲ ਦੀ ਦੋਸਤ ਦੀ। ਅੱਛਾ। ਹਾਂਜੀ। ਵਿਆਹ ਕਿਦਾਂ ਕਰੇ? ਮੇਰਾ 14 ਫਰਵਰੀ ਜਨਵਰੀ ਦਾ। 2 ਜਨਵਰੀ ਆਇਆ। ਹਾਂਜੀ। ਕੋਈ ਦਾਜ ਦੂਜੂ ਜਿਹਦਾ ਕੁੜੀ ਹਾਂਜੀ ਦਾਜ ਸਾਰਾ ਬਣਾਇਆ। 2 ਮਹੀਨੇ ਪਹਿਲਾਂ ਦਾ ਬਣਾਇਆ। ਦੇਖੋ ਹੁਣ ਜਿਹੜਾ ਕੁੜੀ ਚਲ ਗਈ ਆ ਹੁਣ ਕੋਈ ਪਤਾ ਲੱਗਾ ਕਿੱਥੇ ਗਈ ਆ ਕੋਈ ਕੋਈ ਪਤਾ ਨਹੀਂ ਲੱਗਾ ਅੱਜ 9 ਦਿਨ ਹੋ ਗਏ ਇਸ ਬੰਦੀ ਥਾਣੇ ਦਰਖਾਸਤ ਦੀ ਕੋਈ ਹਾਂਜੀ ਥਾਣੇ 24 ਤਰੀਕ ਦੀ ਦਰਖਾਸਤ ਦਿੱਤੀ ਆ ਉਸ ਜਿਹੜੀ ਕੁੜੀ ਨਾਲ ਗਈ ਆ ਉਹ ਕਿੱਥੋਂ ਰਹਿਣ ਵਾਲੀ ਉਹ ਇੱਥੋਂ ਦੀ ਰਹਿਣ ਵਾਲੀ ਗਵਾਂੜ ਵਾਲੀ ਉਸ ਦੇ ਪਰਿਵਾਰ ਨੇ ਸਭਾ ਸਬਰ ਕੀਤਾ ਕੋਈ ਉਹਨੂੰ ਪੁੱਛਿਆ ਨਹੀਂ ਪੁੱਛਿਆ ਉਹ ਨਹੀਂ ਦੱਸਦੇ ਕੀ ਲੱਗਦਾ ਤਾਂ ਮਤਲਬ ਪੂਰੀ ਜਾਨ ਬੁੱਝ ਕੇ ਨਹੀਂ ਦੱਸਣ ਦੇ ਇੱਕ ਜਾਣ ਜਾਨ ਬੁੱਝ ਕੇ ਨਹੀਂ ਦੱਸਣ ਦੇ ਕੁੜੀ ਇਹਨਾਂ ਗਾਇਬ ਕੀਤੀ ਉਹੀ ਪਰ ਪਹਿਲਾਂ ਤੇਲਾ ਵੀ ਖੜਿਆ ਕੋਈ ਗਾਣਾ ਖੜਿਆ ਹਾਂ ਨਹੀਂ ਖੜਿਆ ਗਾਣਾ ਖੜਿਆ ਕੁੜੀ ਐਸਾ ਵੀ ਖੜਿਆ ਕੋਈ ਮੈਨੂੰ ਦੋ ਮਹੀਨੇ ਪਹਿਲਾਂ 30000 ਰੁਪਏ ਮੇਰਾ ਕੱਢਿਆ ਉਹੀ ਨਾਲ ਰਹਿ ਗਿਆ ਹਾਂ ਹੂੰ ਇਹ ਸਬੰਧੀ ਥਾਣੇ ਦਰਖਾਸਤ ਦਿੱਤੀ ਗਈ ਹਾਂ ਜੀ ਦਿੱਤੀ ਕੱਲ੍ਹ ਬਈ ਹੋਈ ਉਹਨਾਂ ਨੇ ਨਹੀਂ ਕਾਰਵਾਈ ਕੀਤੀ ਕੀ ਅੰਦੀ ਪੁਲਿਸ ਕੀ ਅੰਦੀ ਹੈ ਪੁਲਿਸ ਆਂਦੀ ਹੈ ਇਹ ਮਾਮਲੇ ਜਿੰਨ ਕੋਈ ਕਰ ਨਹੀਂ ਸਕਦਾ ਕੁੜੀਆਂ ਦੋਵੇਂ ਬਲ ਗਈ ਹਾਂ ਜੀ ਇਹ ਇਸ ਸੰਬੰਧੀ ਕੋਈ ਗਾਂ ਦਾ ਕੋਈ ਲੱਗਾ ਪਤਾ ਕੋਈ ਫੋਨ ਕੋਣ ਕੁੜੀ ਦਾ ਜਾਂ ਕੋਈ ਪਤਰ ਦਾ ਰਿਸ਼ਤਾ ਨਹੀਂ ਉਹ ਕੁੜੀ ਕੋ ਫੋਨ ਨੇ ਜਨੇ ਕੁੜੀ ਨੇ ਪੁਝਾ ਕੇ ਖੜਿਆ ਕੋਈ ਫੋਨ ਹੈਗਾ ਸਾਡੀ ਕੁੜੀ ਕੋ ਫੋਨ ਨਹੀਂ ਹੈਗਾ ਇੱਥੋਂ ਫਰੇਦਰ ਕੁੜੀ ਨੇ ਪੁਝਾ ਕੇ ਓਨੇ ਕਰੋਂ ਇੱਥੋਂ ਆਵਾਜ਼ ਮਾਰੀ ਸਾਹਮਣੇ ਨੁਕਰ ਤੋ ਅੱਛਾ ਰੋਟੀ ਖਾਣ ਲੱਗੀ ਜਾਓ ਤਦੋਂ ਦੀ ਇਹ ਦੋਸਤੀ ਕਦੋਂ ਦੀ ਦੋਸਤੀ ਨਾਲ ਇੱਥੇ ਰਹਿੰਦੇ ਅਰਿਆਂ ਲੱਗੇ ਸਾਡੇ ਸਾਹਮਣੇ ਉੱਤੇ ਜੋ ਸਾਲ ਹੋ ਗਏ ਦੋਸਤੀ ਅੱਛਾ ਜੀ ਹਾਂ ਜੀ ਸ਼ਰੀਪੇ ਜਾਂਦੇ ਨਾ ਕਲਪਨਾ ਜਾਂਦੀਆਂ ਕੱਠਾ ਆਉਂਦੀਆਂ ਤੁਹਾਨੂੰ ਇਸ ਵਾਰ ਪਹਿਲਾਂ ਕੋਈ ਪੁੱਛਿਆ ਸੀ ਸਾਨੂੰ ਕੋਈ ਪਤਾ ਨਹੀਂ ਹੈ ਗੱਲ ਬਾਰੇ ਪੁੱਤੀਏ ਚਲੇ ਦੋ ਅਹੀਂ ਮੁੰਡੇ ਕੁੜੀ ਦੀ ਤੇ ਗੱਲ ਸੁਣੀ ਪਰ ਕੁੜੀਆਂ ਦੀ ਨਹੀਂ ਕਰੀ ਸ਼ੁਣੇ ਇਹ ਆ ਚਾਂਸਰ ਹੋਗਾ ਜਿਸ ਜਗ੍ਹਾ ਕੁੜੀ ਦਾ ਰਿਸਤਾ ਪੰਘਿਆ ਹੀ ਜਦੋਂ ਪੂਨਾ ਬਗਿਉਂ ਕੀਆ ਉਹਨਾਂ ਨੇ ਉਹਨਾਂ ਦਾ ਜਵਾਬ ਦਿੱਤਾ ਉਹਨਾਂ ਦਾ ਜਵਾਬ ਹਾਂਜੀ ਕੀ ਮੰਗਰਦੀ ਕੁੜੀ ਨੂੰ ਕੀ ਗੱਲਾਂ ਕਰਦੇ ਜੇ ਤੁਹਾਡੀ ਵੀਡੀਓ ਵੇਖੀ ਤੇ ਸਾਨੂੰ ਵੀ ਸਾਡੀ ਸਹੀ ਸਲਾਮਤ ਸਾਡੇ ਕੋਲ ਪਹੁੰਚੀ ਪਹੁੰਚੀ ਹਾਂ ਹਾਡੀ ਉਹ ਹੀ ਮੰਗ ਹਾਡੀ ਕੁੜੀ ਸਾਡੇ ਕੋਲ ਪਾਉਂਦੇ ਅਸੀਂ ਕੁਛ ਨਹੀਂ ਕਮਾਉਂਦੇ ਤੁਰੀ ਹਾਂ ਕਿ ਕਹਿੰਦੇ ਕੀ ਕਹਿਣਾ ਚਾਹੋਗੇ ਕਦੀ ਸੁਣਿਆ ਹੀ ਤਾਂ ਕੁੜੀ ਕੁੜੀਆਂ ਪੁਝਾ ਕੇ ਦਾ ਕੀ ਮੁੰਡਾ ਦੇ ਕੁੜੀ ਪੁਝਾ ਕੇ ਤਾਂ ਸੁਣੀ ਕੀ ਲੱਗਦਾ ਤੁਹਾਨੂੰ ਪਾਕਿਸਤਾਨ ਦਾ ਕੀ ਲੱਗਦਾ ਉਹਦੀ ਕਹਣਾ ਹੀ ਇਹੋ ਚਾਹਾਂਗੇ ਕਿ ਚਲੋ ਮੁੰਡੇ ਮੁੰਡੇ ਕੁੜੀ ਨਾਲ ਤਾਂ ਸੁਣਿਆ ਹੀ ਕੁੜੀਆਂ ਕੁੜੀਆਂ ਦਾ ਤਾਂ ਚਲੋ ਨਹੀਂ ਸੁਣਿਆ ਕੋਈ ਕਹਣਾ ਵੀ ਤੁਹਾਨੂੰ ਲੱਗਾ ਕੋਈ ਗੱਲਬਾਤ ਹੈ ਘਰ ਚ ਲੈਂਦੀਆਂ ਜਾਂ ਕੋਈ ਗੱਲਬਾਤ ਨਾਲ ਕੁੜੀ ਨੇ ਕੀਤੀ ਹੋਵੇ ਨਹੀਂ ਸਾਡੇ ਨਾਲ ਇਸ ਵਾਰੇ ਕੁੜੀ ਨੇ ਕੋਈ ਗੱਲਬਾਤ ਨਹੀਂ ਕੀਤੀ ਪੁੱਛਦੇ ਰਹੇ ਹਾਂ ਚਲੋ ਸਾਨੂੰ ਨਹੀਂ ਦੱਸਦੀ ਰਹੀ ਤੇ ਜਦੋਂ ਨਾ ਚਾਂਸ ਕੀਤਾ ਉਦੋਂ ਸਾਨੂੰ ਸਾਰਾ ਕਿ ਚਲੋ ਲਾਗੇ ਬਣੇਲੇ ਦੱਸ ਦੇ ਆ ਫੋਨ ਤੇ ਅੱਜ ਕੱਲ ਸਾਰਾ ਕੁਝ ਆਉਂਦਾ ਫਿਰ ਲੋਕੀ ਦੱਸਦੇ ਆ ਕਿ ਚਲੋ ਏਦਾਂ ਏਦਾਂ ਹੋ ਰਿਹਾ ਚਲੋ ਉਦਾਂ ਹੁਣ ਪਤਾ ਲੱਗਦਾ ਪਿਆ ਪਹਿਲਾਂ ਅਸੀਂ ਤੇ ਉਸੇਲੀਆਂ ਤੌਰ ਤੇ ਹੀ ਰਹਗੇ ਸੀ ਉਸੇਲੀਆਂ ਹੀ ਆ ਚਲੋ ਕੋਈ ਗੱਲ ਨਹੀਂ ਹਾਂਜੀ ਪਰ ਪਤਾ ਨਹੀਂ ਇਹ ਘਟਨਾ ਵਾਪਰੀ ਹਾਂਜੀ ਇਹ ਨਹੀਂ ਪਤਾ ਵੀ ਚਲੋ ਇਹਨਾਂ ਨੇ ਆ ਕੰਮ ਕੀ ਕਰ ਨਾਲ ਤੇ ਉਹ ਜਿਹੜੀ ਕੁੜੀ ਜਿਹੜੀ ਗਈ ਉਹਦੇ ਪਰਿਵਾਰ ਨੇ ਤਨੂ ਗਿਆ ਪਿਆ ਹੋਣਾ। ਉਹਨਾਂ ਦੇ ਪਰਿਵਾਰ ਨੇ ਸਾਨੂੰ ਕੁਝ ਨਹੀਂ ਦੱਸਿਆ ਹੈ। ਕੋਈ ਗੱਲਬਾਤ ਨਹੀਂ ਕੀਤੀ ਰਜੀ। ਨਹੀਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ। ਥਾਣੇ ਤਰਖਾਹ ਗਏ ਥਾਣੇ ਪੁਟੀਆਂ ਜਾਂਦੀ ਹੈ। ਥਾਣੇ ਤਰਖਾਹ ਦਿੱਤੀ ਹੋਈ ਹੀ ਪਹਿਲਾਂ ਪਹਿਲਾਂ ਕੋਈ ਸੁਣਵਾਈ ਨਹੀਂ ਹੋਈ ਸੀ। ਹੁਣ ਕੱਲ ਦੀ ਕਾਰਵਾਈ ਚੱਲ ਰਹੀ ਹੈ ਹਨ। ਕੁੜੀ ਦਾ ਦਾਜ ਲ ਦੇਣਾ ਕੀ ਕੀ ਕੁੜੀ ਦਾ ਦਾਜ ਵਾਸਤੇ ਕਰ। ਦਾਜ ਵਾਸਤੇ ਪੇਟੀ ਪੂਟੀ ਸਾਰਾ ਕੁਝ ਬਣਾਇਆ ਹੋਇਆ ਹੈ ਹੀ। ਹਾਂਜੀ ਵਾਸ਼ਿੰਗ ਮਸ਼ੀਨ ਵੀ ਹੈ। अच्छा चलो ज्ञाना गुनाई बनाया बनाया पर जान नाल ਹੁਣ ਜਿਹੜੀਆਂ ਉਹ ਆਸਾਂ ਖਤਮ ਹੋ ਗਈਆਂ ਹਾਂਜੀ ਹੁਣ ਤੁਹਾਨੂੰ ਪਤਾ ਹੀ ਆ ਫਿਰ ਜਦੋਂ ਕੋਈ ਤੀਪੋ ਤੇਦਾ ਕਰੇ ਤੇ ਵਾਚ ਉਹ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਜਿੱਤੇ ਤੇ ਮਾਰੀ ਜਾਂਦੀਆਂ ਆਸਾਂ ਜੋ ਤੇਰੀ ਕੁੜੀ ਘਰ ਵਾਪਸ ਆਏ ਫਿਲਗੀ ਹਾਂਜੀ ਅਸੀਂ ਕੁਝ ਨਹੀਂ ਕਵਾਂਗੇ ਅਸੀਂ ਇਹੋ ਕਹਿੰਨੇ ਵੀ ਕੁੜੀ ਇਕੱਲੀ ਵਾਪਸ ਆਈ